ਇੱਕ ਨਾਮ ਹੈ ਕੁਲਦੀਪ ਸਿੰਘ, ਪਿੰਡ ਮੇਰਾ ਫੱਤੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਜੀਰਾ, ਡਾਕਖਾਨਾ ਮੱਲਾਂ ਵਾਲਾ ਜੀ। ਤੇ ਮੇਰਾ ਭਰਾ ਸੀਗਾ ਜੀ, ਇਹ ਗਿਆ ਸ਼ਹਿਰ ਨੂੰ, ਮਸ਼ੀਨਾਂ ਤੇ ਜਾਣ ਡਿਆ ਸੀਗਾ ਔਰ ਪਤਾ ਨਹੀਂ ਕਿ ਬੰਦੇ ਨਾਲ ਕਿਸੇ ਨਾਲ ਕੋਈ ਬਹਿ ਕੇ ਕੁਛ ਕੀਤਾ ਜਾਂ ਇਕੱਲੇ ਨੇ ਕੀਤਾ, ਤੇ ਉਹ ਜਦੋਂ ਅਸੀਂ ਗਏ ਆ ਜਾਂਦੇ ਨੂੰ ਉਹ ਖਤਮ ਸੀਗਾ ਜੀ। ਤੇ ਚਿੱਟੇ ਤੇ ਆ ਕਰਦਾ ਸੀਗਾ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਹੱਥ ਜੋੜ ਕੇ ਵੀ ਸਾਡੇ ਭਰਾ ਦਾ ਕੋਈ ਹੱਲ ਕੀਤਾ ਜਾਵੇ। ਗੁੱਡੀ ਇੱਕ ਆ ਸਾਡੀ, ਇੱਕ ਗੁੱਡੀ, ਇਹਦਾ ਹੱਲ ਕੀਤਾ ਜਾਵੇ। ਉਹ ਵਿਚਾਰੀ ਤਾਂ ਇਕੱਲੀ ਰਹਿੰਦੀ ਉਹ। ਸਾਡੀ ਇਹ ਬੇਨਤੀ ਹੈ ਸਰਕਾਰ ਅਗਾੜੀ, ਸਾਡੀ ਮਦਦ ਕਰੋ, ਜਿੱਦਾਂ ਮਰਜ਼ੀ ਕਰੋ ਜੀ। ਹਾਂਜੀ।
ਸੀ ਮੈਡਮ ਜੀ, ਸਾਡੇ ਦਿਓਰ ਜੀ ਕੱਲ ਮਸ਼ੀਨ ਤੇ ਜਾ ਰਿਹਾ ਸੀ। ਮਸ਼ੀਨ ਤੇ ਗਿਆ ਆ ਤੇ ਉਹ ਇੱਥੋਂ ਸਾਨੂੰ ਕਹਿੰਦੇ ਵੀ ਛੱਡ ਕੇ ਆਓ ਦੂਲੇ ਵਾਲੇ ਪਿੰਡ। ਅਸੀਂ ਉਹਨਾਂ ਨੂੰ ਛੱਡ ਕੇ ਆਏ ਆ। ਆਪ ਖੁਦ ਗਿਆ ਆ ਛੱਡਣ। ਦੂਲੇ ਵਾਲੇ ਜਾ ਕੇ ਉਹਨਾਂ ਨੇ ਚਿੱਟੇ ਦਾ ਟੀਕਾ ਲਾ ਲਿਆ ਉੱਥੇ। ਰੱਬ ਜਾਣੇ ਵੀ ਅੱਜ ਕੱਲ ਪੰਜਾਬ ਦੇ ਵਿੱਚ ਇੰਨਾ ਚਿੱਟਾ ਵਿਕ ਰਿਹਾ ਆ, ਸਰਕਾਰ ਇੰਨਾ ਚਿੱਟੇ ਕੋਈ ਉਹਦੇ ਤੇ ਇਨਸਾਫ ਨਹੀਂ ਸਾਨੂੰ ਦਵਾ ਰਹੀ ਵੀ ਚਿੱਟੇ ਨੂੰ ਰੋਕਿਆ ਜਾਵੇ। ਅੱਜ ਕੱਲ ਦੀ ਨੌਜਵਾਨ ਪੀੜ੍ਹੀ ਸਾਰੀ ਖਤਮ ਹੋਈ ਜਾ ਰਹੀ ਹੈ ਜੀ। ਜੇ ਅੱਜ ਕੱਲ ਉਹ ਚਿੱਟਾ ਬੰਦ ਹੁੰਦਾ ਤੇ ਸਾਡਾ ਮੁੰਡਾ ਨੌਜਵਾਨ ਨਹੀਂ ਘਰੋਂ ਜਾ ਸਕਦਾ ਸੀ ਜੀ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰਾਂਗੇ, ਸਾਡੇ ਘਰ ਦੇ ਉਹੀ ਇਕੱਲਾ ਜੀ ਕਮਾਉਣ ਵਾਲਾ ਸੀ, ਪੰਜ ਛੇ ਮੈਂਬਰ ਖਾਣ ਵਾਲੇ ਸੀ। ਅੱਜ ਕੀ ਜੋ ਆਪਦੀ ਆਤਮ ਹੱਤਿਆ ਹੋ ਗਈ ਉਹਦੀ ਨਸ਼ੇ ਦੇ ਨਾਲ, ਨਸ਼ੇ ਦਾ ਟੀਕਾ ਲਾ ਬੈਠਾ ਹੈ। ਅੱਜ ਇਹਨਾਂ ਨੂੰ ਹੌਸਲਾ ਦੇਣ ਵਾਲਾ ਕੋਈ ਨਹੀਂ ਰਹਿ ਗਿਆ ਜੀ। ਇਹਨਾਂ ਦਾ ਤਾਂ ਉਹੀ ਕਮਾਉਣ ਵਾਲਾ ਸੀ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਦਿਵਾਇਆ ਜਾਵੇ, ਇਹਨਾਂ ਨੂੰ ਜੋ ਵੀ ਸਹਾਇਤਾ ਬਣਦੀ ਆ, ਮਦਦ ਬਣਦੀ ਆ, ਉਹ ਕੀਤੀ ਜਾਵੇ। ਅਸੀਂ ਇਹੀ ਗੱਲ, ਇੱਕ ਸਾਡੀ ਛੋਟੀ ਜਿਹੀ ਬੇਟੀ ਆ ਜੀ, ਮੇਰੇ ਦਿਓਰ ਲੱਗਦਾ ਸੀ ਰਾਣਾ ਰਾਣਾ ਸਿੰਘ ਜੀ, ਉਹਨਾਂ ਦੀ ਆ ਛੋਟੀ ਜਿਹੀ ਬੇਟੀ ਇੱਕ ਹੀ ਆ ਜੀ। ਇੱਕ ਉਹਨਾਂ ਦੀ ਵਾਈਫ ਆ ਔਰ ਪਾਪਾ ਔਰ ਮੰਮੀ, ਦਾਦਾ ਜੀ ਉਹ ਉਹਨਾਂ ਦੇ ਨਾਲ ਆ ਜੀ। ਆ ਮਾਤਾ ਜੀ ਸਾਡੇ ਖੜੇ ਆ ਜੀ ਸਾਡੇ ਕੋਲ। ਸਾਡਾ ਪਿੰਡ ਫੱਤੇ ਵਾਲਾ ਆ, ਤਹਿਸੀਲ ਸਾਡੀ ਜੀਰਾ ਆ, ਜ਼ਿਲ੍ਹਾ ਸਾਡਾ ਫਿਰੋਜ਼ਪੁਰ ਆ, ਸ਼ਹਿਰ ਸਾਡਾ ਮੱਲਾਂ ਵਾਲਾ ਆ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰਾਂਗੇ ਕਿ ਨਸ਼ੇ ਨੂੰ ਖਤਮ ਕੀਤਾ ਜਾਵੇ। ਕੀ ਹੋ ਸਕਦਾ ਸਾਡੇ ਨਾਲ ਜਿਹੜਾ ਭਾਣਾ ਅੱਜ ਵਰਤਿਆ ਆ, ਕਿਸੇ ਹੋਰ ਨੌਜਵਾਨਾਂ ਨਾਲ ਵਰਤਿਆ। ਅਸੀਂ ਇਹੀ ਇਨਸਾਫ ਕਰਾਂਗੇ। ਮਾਵਾਂ ਦੇ ਪੁੱਤ ਉੱਜੜ ਰਹੇ ਨੇ। ਜੇ ਅੱਜ ਸਰਕਾਰ ਨੇ ਨਸ਼ਾ ਬੰਦ ਕੀਤਾ ਹੁੰਦਾ, ਮਾਵਾਂ ਦੇ ਪੁੱਤ ਕਿਉਂ ਉੱਜੜਦੇ? ਕਿਸੇ ਧੀਆਂ ਦੇ ਹਸਬੈਂਡ ਕਾਹਤੋਂ ਜਾਂਦੇ? ਅੱਜ ਇਹ ਸਾਡੀ ਨਿੱਕੀ ਜਿਹੀ ਭੈਣ ਆ ਜਿਹਦਾ ਹਸਬੈਂਡ ਤੁਰ ਗਿਆ, ਇਹ ਸਾਰੀ ਉਮਰ ਦਾ ਰੋਣਾ ਪੱਲੇ ਪੈ ਗਿਆ ਜੀ ਸਾਡੇ। ਅਸੀਂ ਰੱਬ ਇਹੀ ਅਰਦਾਸ ਕਰ ਰਹੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਸਾਡਾ ਹੱਕ ਇਸ ਧੀ ਦਾ ਬਣਦਾ ਦਿਵਾਇਆ ਜਾਵੇ।
ਮੱਲਾਂ ਵਾਲੇ ਦੇ ਅਸੀਂ ਰਹਿਣ ਵਾਲੇ ਹਾਂ, ਸ਼ਹਿਰ ਮੱਲਾਂ ਵਾਲਾ, ਪਿੰਡ ਫੱਤੇ ਵਾਲਾ। ਕੱਲ ਮੇਰਾ ਹਸਬੈਂਡ ਕਹਿੰਦਾ ਮੈਂ ਮਸ਼ੀਨਾਂ ਤੇ ਜਾਣਾ ਸੀਗਾ ਤੇ ਮੈਨੂੰ ਛੱਡ ਕੇ ਆ ਜਾ 5 ਵਜੇ। ਮੈਂ ਛੱਡਣ ਗਈ ਦੂਲੇ ਵਾਲੇ। ਬਸ ਕਹਿੰਦਾ ਇੱਥੋਂ ਤੂੰ ਚੱਲ ਜਾ ਘਰੇ, ਕਹਿੰਦਾ ਕੁੜੀ ਇਕੱਲੀ ਘਰੇ ਆ ਤੂੰ, ਕਹਿੰਦਾ ਮੈਂ ਆਪੇ ਚੱਲ ਜੂੰਗਾ ਤੁਰ ਕੇ। ਮੁੜ ਕੇ ਤੁਰ ਤੁਰ ਕੇ ਗਏ ਉੱਥੇ ਸੂਏ ਤੇ, ਇਹਨੇ ਜਾ ਕੇ ਚਿੱਟੇ ਦਾ ਟੀਕਾ ਲਾ ਲਿਆ। ਬਸ ਉਹੀ ਰਹਿ ਗਿਆ ਉਹਦੇ ਵੱਲੇ। ਫਿਰ ਰਾਣਾ ਸਿੰਘ।
ਕਿੰਨੇ ਬੱਚੇ ਉਹਨਾਂ ਦੇ?
ਇੱਕੋ ਹੀ ਗੁੜੀਆ ਸਾਡੀ, ਇੱਕ ਮਾਂ ਪੇ।
ਕਿੰਨਾ ਟਾਈਮ ਹੋ ਗਿਆ ਸ਼ਾਦੀ?
8 ਸਾਲ ਹੋ ਗਏ।
ਕੁਛ ਨਹੀਂ, ਦਿਹਾੜੀ ਦੱਪਾ ਹੀ ਕਰਦੇ ਸੀਗੇ। ਹਾਂਜੀ। ਕਾ ਸਾਡਾ ਭਾਣਾ ਵਰਤ ਗਿਆ, ਸਾਡੀ ਜਲਦ ਤੋਂ ਜਲਦ ਹੈਲਪ ਕੀਤੀ ਜਾਵੇ। ਸਾਡੇ ਸਰਕਾਰ ਤੋਂ ਇਹੀ ਮੰਗ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਇੱਕ ਮੇਰੀ ਧੀ ਆ, ਉਹਦਾ ਖਰਚਾ ਕਾ ਚਾਰ ਪੰਜ ਜਣੇ ਅਸੀਂ ਖਾਣ ਵਾਲੇ ਹੈਗੇ ਆ।